ਐਸਐਸਪੀ ਸਾਹਿਬ ਸੰਗਰੂਰ ਮਿਸਟਰ ਚਾਹਲ ਦੇ ਹੁਕਮ ਦਿਸ਼ਾ ਨਿਰਦੇਸ਼ਾਂ ਮੁਤਾਬਕ ਆਪਣੇ ਸਿਟੀ ਧੂਰੀ ਦੇ ਇੰਚਾਰਜ ਇੰਸਪੈਕਟਰ ਜਸਵੀਰ ਸਿੰਘ ਵੱਲੋਂ ਆਪਣੀ ਟੀਮ ਦੇ ਨਾਲ ਸਿਟੀ ਦੇ ਵਿੱਚ ਰੇਡ ਕੀਤੇ ਗਏ। ਉਹ ਰੇਡ ਕਰਨ ਦੇ ਦਰਮਿਆਨ ਦੋ ਭਰਾ ਦੀਪਕ ਔਰ ਮਾਨਵ, ਦੋਨਾਂ ਕੋਲ 10 ਪੇਟੀਆਂ, 10 ਬਾਕਸ ਜਿਹੜੇ ਹੈਗੇ ਨੇ ਚਾਈਨੀਜ਼ ਡੋਰ ਦੇ ਬਰਾਮਦ ਕੀਤੇ ਗਏ, ਜਿਨ੍ਹਾਂ ਦੀ ਕੁੱਲ ਕੁਆਂਟੀਟੀ 600 ਗੱਟੂ ਬਣਦਾ। ਤੇ ਉਹਦੇ ਮੁਤਾਬਕ ਰਿਕਵਰੀ ਕਰਨ ਤੇ ਉਹਨਾਂ ਦੇ ਖਿਲਾਫ ਕੇਸ ਰਜਿਸਟਰ ਕੀਤਾ ਗਿਆ ਤੇ ਇਨਵੈਸਟੀਗੇਸ਼ਨ ਕੀਤਾ ਜਾ ਰਿਹਾ।
ਸਰ, ਕਿੱਥੋਂ ਦੇ ਰਹਿਣ ਵਾਲੇ ਨੇ ਦੋਨੋਂ ਹੀ?
ਇਹ ਦੋਨੋਂ ਇਹ ਧੂਰੀ ਦੇ ਹੀ ਰਹਿਣ ਵਾਲੇ ਨੇ, ਸਕੇ ਭਰਾ ਨੇ ਤੇ ਧੂਰੀ ਦੇ ਨੇ। ਬਾਹਰੋਂ ਲਿਆ ਕੇ ਤੇ ਇੱਥੇ ਆਸ-ਪਾਸ ਤੇ ਧੂਰੀ ਦੇ ਇਲਾਕੇ ਦੇ ਵਿੱਚ ਇਹ ਆਪਣਾ ਡੋਰ ਵੇਚਦੇ ਸੀ।
ਇਸ ਤੋਂ ਇਲਾਵਾ ਜਿਹੜੇ ਹੋਰ ਕੋਈ ਕੰਮ ਕਰਦੇ ਉਹਨਾਂ ਦੇ?
ਬਾਕੀਆਂ ਤੇ ਵੀ ਕਾਫੀ ਕੱਲ ਸਿਟੀ ਧੂਰੀ ਦੀ ਟੀਮ ਨੇ ਕਾਫੀ ਸਰਚ ਕੀਤੀ ਹੈ ਤੇ ਜੇ ਕੋਈ ਸਾਰਿਆਂ ਨੂੰ ਹਦਾਇਤ ਹੈ, ਜੇ ਕੋਈ ਹੋਰ ਵੀ ਇਸ ਤਰ੍ਹਾਂ ਦਾ ਕੰਮ ਕਰਦਾ ਹੋਏਗਾ ਤੇ ਉਹਦੇ ਖਿਲਾਫ ਵੀ ਲੀਗਲ ਐਕਸ਼ਨ ਲੈ ਕੇ ਕਾਰਵਾਈ ਕੀਤੀ ਜਾਵੇ।
ਜਿਵੇਂ ਲੋਕ ਪਤੰਗਾਂ ਚੜਾ ਰਹੇ ਨੇ, ਉਹਨਾਂ ਲਈ ਵੀ ਕੋਈ ਸੰਦੇਸ਼ ਹੈ ਜੀ?
ਪਤੰਗਾਂ ਵਾਲਿਆਂ ਨੂੰ ਵੀ ਇਹੋ ਹੀ ਅਪੀਲ ਹੈ ਵੀ ਕੋਈ ਵੀ ਇਸ ਚਾਈਨੀ ਡੋਰ ਦੇ ਨਾਲ ਨਾ ਪਤੰਗ ਉਡਾਵੇ। ਬਾਕੀ ਜਿਹੜੇ ਆਮ ਦੂਜੀ ਨਾਰਮਲ ਧਾਗਾ ਸੂਤ ਵਾਲੀ ਡੋਰ ਹੈਗੀ ਆ, ਉਹਦੇ ਨਾਲ ਆਪਣੀ ਪਤੰਗਾਂ ਉਡਾਓ ਤੇ ਇਹਦੇ ਨਾਲ ਲਾਈਫ ਨੂੰ ਸੇਵ ਕੀਤਾ ਜਾ ਸਕਦਾ।
ਕੋਈ ਆਪਣੇ ਵੱਲੋਂ ਕੋਠਿਆਂ ਤੇ ਜਾ ਕੇ, ਕਿਸੇ ਛੱਤਾਂ ਤੇ ਜਾ ਕੇ ਕੋਈ ਚੈੱਕ ਕੀਤਾ ਹੈ?
ਇਨਫੋਰਮੇਸ਼ਨ ਦੇ ਮੁਤਾਬਿਕ ਜੇ ਕੋਈ ਕਿਸੇ ਤੇ ਹੋਏਗਾ ਤੇ ਉਸ ਹਿਸਾਬ ਨਾਲ ਫਿਰ ਉਹਦੀ ਅਗਾਂਹ ਲਿੰਕ ਟਰੇਸ ਕਰਕੇ ਤੇ ਉਹਤੇ ਕਾਰਵਾਈ ਕਰਾਂਗੇ।
ਡੀਜੇ ਵਾਲਿਆਂ ਵਾਸਤੇ ਕੋਈ, ਜਿਵੇਂ ਬਸੰਤ ਪੰਚਮੀ ਦਾ ਤਿਉਹਾਰ ਆ ਰਿਹਾ।
ਦੇਖੋ, ਖੁਸ਼ੀ ਦੇ ਤਿਉਹਾਰਾਂ ਦੇ ਵਿੱਚ ਤਾਂ ਦੇਖੋ, ਜੇ ਕੋਈ ਨਾਰਮਲ ਆਪਣੇ ਘਰ ਦੇ ਵਿੱਚ ਕੋਈ ਚਲਾ ਰਿਹਾ ਤੇ ਨਹੀਂ, ਤੇ ਜੇ ਕੋਈ ਆਸ-ਪਾਸ ਨੂੰ ਨੋਇਸ ਜ਼ਿਆਦਾ ਕਰਕੇ ਜਾਂ ਕਿਸੇ ਨੂੰ ਡਿਸਟਰਬ ਕਰ ਰਿਹਾ, ਉਹਦੇ ਖਿਲਾਫ ਜ਼ਰੂਰ ਕਰਾਂਗੇ।
ਬਿਨਾਂ ਮਨਜ਼ੂਰੀ ਤੋਂ।
ਬਿਨਾਂ ਮਨਜ਼ੂਰੀ ਜੇ ਕੋਈ ਚਲਾ ਰਿਹਾ ਤਾਂ ਜ਼ਰੂਰ ਕਰਾਂਗੇ। ਐਸਐਸਪੀ ਸਾਹਿਬ ਸੰਗਰੂਰ ਮਿਸਟਰ ਚਾਹਲ ਦੇ ਹੁਕਮ ਦਿਸ਼ਾ ਨਿਰਦੇਸ਼ਾਂ ਮੁਤਾਬਕ ਆਪਣੇ ਸਿਟੀ ਧੂਰੀ ਦੇ ਇੰਚਾਰਜ ਇੰਸਪੈਕਟਰ ਜਸਵੀਰ ਸਿੰਘ ਵੱਲੋਂ ਆਪਣੀ ਟੀਮ ਦੇ ਨਾਲ ਸਿਟੀ ਦੇ ਵਿੱਚ ਰੇਡ ਕੀਤੇ ਗਏ। ਉਹ ਰੇਡ ਕਰਨ ਦੇ ਦਰਮਿਆਨ ਦੋ ਭਰਾ ਦੀਪਕ ਔਰ ਮਾਨਵ, ਦੋਨਾਂ ਕੋਲ 10 ਪੇਟੀਆਂ, 10 ਬਾਕਸ ਜਿਹੜੇ ਹੈਗੇ ਨੇ ਚਾਈਨੀਜ਼ ਡੋਰ ਦੇ ਬਰਾਮਦ ਕੀਤੇ ਗਏ, ਜਿਨ੍ਹਾਂ ਦੀ ਕੁੱਲ ਕੁਆਂਟੀਟੀ 600 ਗੱਟੂ ਬਣਦਾ। ਤੇ ਉਹਦੇ ਮੁਤਾਬਕ ਰਿਕਵਰੀ ਕਰਨ ਤੇ ਉਹਨਾਂ ਦੇ ਖਿਲਾਫ ਕੇਸ ਰਜਿਸਟਰ ਕੀਤਾ ਗਿਆ ਤੇ ਇਨਵੈਸਟੀਗੇਸ਼ਨ ਕੀਤਾ ਜਾ ਰਿਹਾ।
ਸਰ, ਕਿੱਥੋਂ ਦੇ ਰਹਿਣ ਵਾਲੇ ਨੇ ਦੋਨੋਂ ਹੀ?
ਇਹ ਦੋਨੋਂ ਇਹ ਧੂਰੀ ਦੇ ਹੀ ਰਹਿਣ ਵਾਲੇ ਨੇ, ਸਕੇ ਭਰਾ ਨੇ ਤੇ ਧੂਰੀ ਦੇ ਨੇ। ਬਾਹਰੋਂ ਲਿਆ ਕੇ ਤੇ ਇੱਥੇ ਆਸ-ਪਾਸ ਤੇ ਧੂਰੀ ਦੇ ਇਲਾਕੇ ਦੇ ਵਿੱਚ ਇਹ ਆਪਣਾ ਡੋਰ ਵੇਚਦੇ ਸੀ।
ਇਸ ਤੋਂ ਇਲਾਵਾ ਜਿਹੜੇ ਹੋਰ ਕੋਈ ਕੰਮ ਕਰਦੇ ਉਹਨਾਂ ਦੇ?
ਬਾਕੀਆਂ ਤੇ ਵੀ ਕਾਫੀ ਕੱਲ ਸਿਟੀ ਧੂਰੀ ਦੀ ਟੀਮ ਨੇ ਕਾਫੀ ਸਰਚ ਕੀਤੀ ਹੈ ਤੇ ਜੇ ਕੋਈ ਸਾਰਿਆਂ ਨੂੰ ਹਦਾਇਤ ਹੈ, ਜੇ ਕੋਈ ਹੋਰ ਵੀ ਇਸ ਤਰ੍ਹਾਂ ਦਾ ਕੰਮ ਕਰਦਾ ਹੋਏਗਾ ਤੇ ਉਹਦੇ ਖਿਲਾਫ ਵੀ ਲੀਗਲ ਐਕਸ਼ਨ ਲੈ ਕੇ ਕਾਰਵਾਈ ਕੀਤੀ ਜਾਵੇ।
ਜਿਵੇਂ ਲੋਕ ਪਤੰਗਾਂ ਚੜਾ ਰਹੇ ਨੇ, ਉਹਨਾਂ ਲਈ ਵੀ ਕੋਈ ਸੰਦੇਸ਼ ਹੈ ਜੀ?
ਪਤੰਗਾਂ ਵਾਲਿਆਂ ਨੂੰ ਵੀ ਇਹੋ ਹੀ ਅਪੀਲ ਹੈ ਵੀ ਕੋਈ ਵੀ ਇਸ ਚਾਈਨੀ ਡੋਰ ਦੇ ਨਾਲ ਨਾ ਪਤੰਗ ਉਡਾਵੇ। ਬਾਕੀ ਜਿਹੜੇ ਆਮ ਦੂਜੀ ਨਾਰਮਲ ਧਾਗਾ ਸੂਤ ਵਾਲੀ ਡੋਰ ਹੈਗੀ ਆ, ਉਹਦੇ ਨਾਲ ਆਪਣੀ ਪਤੰਗਾਂ ਉਡਾਓ ਤੇ ਇਹਦੇ ਨਾਲ ਲਾਈਫ ਨੂੰ ਸੇਵ ਕੀਤਾ ਜਾ ਸਕਦਾ।
ਕੋਈ ਆਪਣੇ ਵੱਲੋਂ ਕੋਠਿਆਂ ਤੇ ਜਾ ਕੇ, ਕਿਸੇ ਛੱਤਾਂ ਤੇ ਜਾ ਕੇ ਕੋਈ ਚੈੱਕ ਕੀਤਾ ਹੈ?
ਇਨਫੋਰਮੇਸ਼ਨ ਦੇ ਮੁਤਾਬਿਕ ਜੇ ਕੋਈ ਕਿਸੇ ਤੇ ਹੋਏਗਾ ਤੇ ਉਸ ਹਿਸਾਬ ਨਾਲ ਫਿਰ ਉਹਦੀ ਅਗਾਂਹ ਲਿੰਕ ਟਰੇਸ ਕਰਕੇ ਤੇ ਉਹਤੇ ਕਾਰਵਾਈ ਕਰਾਂਗੇ।
ਡੀਜੇ ਵਾਲਿਆਂ ਵਾਸਤੇ ਕੋਈ, ਜਿਵੇਂ ਬਸੰਤ ਪੰਚਮੀ ਦਾ ਤਿਉਹਾਰ ਆ ਰਿਹਾ?
ਦੇਖੋ, ਖੁਸ਼ੀ ਦੇ ਤਿਉਹਾਰਾਂ ਦੇ ਵਿੱਚ ਤਾਂ ਦੇਖੋ, ਜੇ ਕੋਈ ਨਾਰਮਲ ਆਪਣੇ ਘਰ ਦੇ ਵਿੱਚ ਕੋਈ ਚਲਾ ਰਿਹਾ ਤੇ ਨਹੀਂ, ਤੇ ਜੇ ਕੋਈ ਆਸ-ਪਾਸ ਨੂੰ ਨੋਇਸ ਜ਼ਿਆਦਾ ਕਰਕੇ ਜਾਂ ਕਿਸੇ ਨੂੰ ਡਿਸਟਰਬ ਕਰ ਰਿਹਾ, ਉਹਦੇ ਖਿਲਾਫ ਜ਼ਰੂਰ ਕਰਾਂਗੇ।
ਬਿਨਾਂ ਮਨਜ਼ੂਰੀ ਤੋਂ।
ਬਿਨਾਂ ਮਨਜ਼ੂਰੀ ਜੇ ਕੋਈ ਚਲਾ ਰਿਹਾ ਤਾਂ ਜ਼ਰੂਰ ਕਰਾਂਗੇ।